ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Swag Punjab Tv. Kangana ਵੱਲੋਂ ਇੱਕ ਫਿਲਮ ਬਣਾਈ ਗਈ ਐਮਰਜੈਂਸੀ, ਜਿਸ ਦੇ ਵਿੱਚ ਸਿੱਖਾਂ ਦੇ ਖਿਲਾਫ, ਪੰਜਾਬੀਆਂ ਦੇ ਖਿਲਾਫ ਕਾਫੀ ਜ਼ਿਆਦਾ ਕੂੜ ਪ੍ਰਚਾਰ ਕੀਤਾ ਗਿਆ ਅਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਕਿਰਦਾਰ ਨੂੰ, ਸਿੱਖਾਂ ਦੇ ਕਿਰਦਾਰ ਨੂੰ ਕਾਫੀ ਜ਼ਿਆਦਾ ਗਲਤ ਦਿਖਾਇਆ ਗਿਆ ਇਸ ਫਿਲਮ ਦੇ ਵਿੱਚ, ਕਿਉਂਕਿ ਕੰਗਣਾ ਪੰਜਾਬ ਦੇ ਨਾਲ, ਖਾਸ ਤੌਰ ਤੇ ਸਿੱਖਾਂ ਦੇ ਨਾਲ ਕਿੰਨੀ ਜ਼ਿਆਦਾ ਨਫ਼ਰਤ ਕਰਦੀ ਹੈ, ਇਹ ਗੱਲ ਕਿਸੇ ਤੋਂ ਲੁਕੀ ਨਹੀਂ ਹੈ। ਅਤੇ ਇਹ ਫਿਲਮ ਕੰਗਣਾ ਵੱਲੋਂ ਹੀ ਪ੍ਰੋਡਿਊਸ ਡਾਇਰੈਕਟ ਕੀਤੀ ਗਈ ਹੈ ਤੇ ਇਸ ਦੇ ਵਿੱਚ ਸਿੱਖਾਂ ਦੀ ਅਤੇ ਪੰਜਾਬੀਆਂ ਦੇ ਕਿਰਦਾਰ ਦੀ ਕਿਸ ਤਰ੍ਹਾਂ ਇਸ ਵੱਲੋਂ ਕਿਰਦਾਰ ਕੁਸ਼ੀ ਕੀਤੀ ਗਈ ਹੋਵੇਗੀ, ਇਹ ਗੱਲ ਕਿਸੇ ਤੋਂ ਵੀ ਲੁਕੀ ਨਹੀਂ ਸੀ। ਅਤੇ ਜਦੋਂ ਇਸ ਫਿਲਮ ਦਾ ਟ੍ਰੇਲਰ ਸਾਹਮਣੇ ਆਇਆ ਤਾਂ ਇਹ ਗੱਲ ਸਾਰਿਆਂ ਦੇ ਸਾਹਮਣੇ ਪ੍ਰਤੱਖ ਹੋ ਗਈ, ਜਿਸ ਤੋਂ ਬਾਅਦ ਇਸ ਦਾ ਕਾਫੀ ਜ਼ਿਆਦਾ ਵਿਰੋਧ ਹੋਇਆ ਅਤੇ ਆਖਿਰਕਾਰ Kangna Ranaut ਦੀ ਫਿਲਮ ਐਮਰਜੈਂਸੀ ਹੁਣ ਬੈਨ ਹੋ ਗਈ ਹੈ। ਤੇ ਦੱਸ ਦਈਏ ਕਿ ਫਿਲਮ ਦੇ ਬੈਨ ਹੋਣ ਦੇ ਨਾਲ ਇੱਕ ਤਰੀਕੇ ਨਾਲ Kangna Ranaut ਦਾ ਹੁਣ ਮਾਨਸਿਕ ਸੰਤੁਲਨ ਵੀ ਹਿੱਲਿਆ ਹੋਇਆ ਜਾਪਦਾ ਹੈ, ਕਿਉਂਕਿ ਹਾਲੇ ਵੀ ਇਹ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਤੇ ਇਸੇ ਗੱਲ ਨੂੰ ਜਸਟੀਫਾਈ ਕਰ ਰਹੀ ਹੈ ਕਿ ਉਹ ਆਪਣੀ ਥਾਂ ਤੇ ਸਹੀ ਸੀ ਅਤੇ ਸਿੱਖਾਂ ਦੇ ਬਾਰੇ ਅਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਬਾਰੇ ਗਲਤ ਬੋਲ ਰਹੀ ਹੈ ਅਤੇ ਆਪਣੇ ਹੋਰ ਵੀ ਚੇਲੇ ਚਪਾਟਿਆਂ ਤੋਂ ਇਸ ਤਰ੍ਹਾਂ ਦੀਆਂ ਗਲਤ ਵੀਡੀਓਜ਼ ਬਣਵਾ ਕੇ ਆਪਣੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਰਹੀ ਹੈ, ਜਿਸ ਦੇ ਵਿੱਚ ਦੱਸ ਰਹੀ ਹੈ ਕਿ ਉਸ ਨੇ ਕੁਝ ਵੀ ਫਿਲਮ ਦੇ ਵਿੱਚ ਗਲਤ ਨਹੀਂ ਦਿਖਾਇਆ, ਜੋ ਦਿਖਾਇਆ ਉਹ ਸੱਚ ਸੀ, ਜਦਕਿ ਪੂਰੀ ਦੁਨੀਆ ਜਾਣਦੀ ਹੈ ਕਿ ਅਸਲ ਸੱਚਾਈ ਕੀ ਹੈ। ਉੱਥੇ ਹੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਬਾਰੇ ਗਲਤ ਕਿਰਦਾਰ ਦਿਖਾ ਕੇ ਅਤੇ ਇੱਕ ਘੋਨੇ ਮੋਨੇ ਤੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਇੱਕ ਅੰਮ੍ਰਿਤਧਾਰੀ ਗੁਰਸਿੱਖ ਦਾ ਕਿਰਦਾਰ ਨਿਭਾ ਕੇ ਇਸ ਨੇ ਬੇਅਦਬੀ ਤਾਂ ਕੀਤੀ ਹੀ ਹੈ, ਉੱਥੇ ਭਾਈ ਸਤਵੰਤ ਸਿੰਘ ਅਤੇ ਸ਼ਹੀਦ ਭਾਈ ਬੇਅੰਤ ਸਿੰਘ ਦੇ ਕਿਰਦਾਰ ਬਾਰੇ ਵੀ ਹੁਣ ਇਹ ਗਲਤ ਬੋਲ ਰਹੀ ਆ ਅਤੇ ਆਪਣੇ ਚੇਲੇ ਚਪਾਟਿਆਂ ਤੋਂ ਵੀ ਕਾਫੀ ਜ਼ਿਆਦਾ ਨਫ਼ਰਤ ਭਰੇ ਬੋਲ ਬੁਲਾ ਕੇ ਆਪਣੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਰਹੀ ਹੈ। ਦੋਸਤੋ, Kangna Ranaut ਦੀ ਫਿਲਮ ਐਮਰਜੈਂਸੀ ਬੈਨ ਹੋਣ ਦੇ ਨਾਲ ਕੀ ਤੁਸੀਂ ਖੁਸ਼ ਹੋ ਜਾਂ ਫਿਰ ਨਹੀਂ, ਜਾਂ ਫਿਰ ਤੁਹਾਡੇ ਇਸ ਬਾਰੇ ਜੇਕਰ ਕੋਈ ਅਲੱਗ ਵਿਚਾਰ ਨੇ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ। ਸੋ ਇਹ ਸੀ ਇਸ ਵੇਲੇ ਦੀ ਖਾਸ ਅਪਡੇਟ। ਮਿਲਦੇ ਹਾਂ ਜਲਦ ਕਿਸੇ ਹੋਰ ਅਪਡੇਟ ਦੇ ਨਾਲ। ਤੁਸੀਂ ਬਣੇ ਰਹਿਣਾ Swag Punjab TV ਦੇ ਨਾਲ।